ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਜਿਮਨੀ ਚੋਣ ਅਤੇ ਤਾਜ਼ਾ ਸਰਵੇ ਦੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਲੇਕਿਨ ਕੱਲ੍ਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਪੋਸਟਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਏ ਗਏ ਸੀ, ਕਾਲੀ ਸ਼ਾਹੀ ਲਗਾ ਦਿੱਤੀ ਗਈ। ਕੱਲ੍ਹ ਬੜਾ ਵਿਵਾਦ ਭਖਿਆ। ਭਾਈ, ਵੋਟ ਮੰਗਣ ਦਾ ਅਧਿਕਾਰ ਹਰ ਇੱਕ ਨੂੰ ਹੈ। ਕਾਂਗਰਸ ਪਾਰਟੀ ਵੱਲੋਂ ਵੀ ਹਿੰਦੂ ਚਿਹਰਾ ਭਾਰਤ ਭੂਸ਼ਣ ਆਸ਼ੂ, ਭਾਰਤੀ ਜਨਤਾ ਪਾਰਟੀ ਵੱਲੋਂ ਜੀਵਨ ਗੁਪਤਾ ਵੀ ਹਿੰਦੂ ਚਿਹਰਾ ਅਤੇ ਹਾਕਮ ਧਿਰ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਵੱਲੋਂ ਵੀ ਹਿੰਦੂ ਚਿਹਰਾ। ਤਿੰਨ ਹਿੰਦੂ ਚਿਹਰੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿੱਖ ਚਿਹਰਾ। ਜੇ ਗੱਲ ਕਰੀਏ ਪਿਛਲੀਆਂ ਜਿਮਨੀ ਚੋਣਾਂ ਦੀ, ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਸਾਰੀਆਂ ਹੀ ਜਿਮਨੀ ਚੋਣਾਂ ਦੇ ਵਿੱਚ ਸ਼ੀਤਲ ਅੰਗੁਰਾਲ ਨੂੰ ਛੱਡ ਕੇ ਸਿੱਖ ਚਿਹਰੇ ਉਤਾਰੇ ਗਏ ਸੀ, ਲੇਕਿਨ ਜਿਹੜਾ ਸਿੱਖ ਚਿਹਰੇ ਦਾ ਪੱਤਾ ਖੇਡਿਆ ਗਿਆ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ, ਉਹਦਾ ਕੋਈ ਰਿਜ਼ਲਟ ਪੋਜ਼ਿਟਿਵ ਨਹੀਂ ਆਇਆ, ਚਾਹੇ ਉਹ ਸ਼ੀਤਲ ਅੰਗੁਰਾਲ ਹੋਵੇ ਤੇ ਚਾਹੇ ਜਿਮਨੀ ਚੋਣ ਹੋਵੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਦੀ। ਜੀਵਨ ਗੁਪਤਾ ਦਾ ਬੜਾ ਵੱਡਾ ਆਧਾਰ ਹੈ, ਬੇਸ ਬਣਿਆ ਹੋਇਆ ਹੈ ਇਸ ਹਲਕੇ ਦੇ ਵਿੱਚ, ਕਿਉਂਕਿ ਉਹ ਕੋਈ ਨਵੇਂ ਨਹੀਂ, ਉਹ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ। ਲਗਭਗ 35 ਤੋਂ 40 ਸਾਲ ਤੋਂ ਉਹਨਾਂ ਦਾ ਪਰਿਵਾਰ ਅਤੇ ਖੁਦ ਜੀਵਨ ਗੁਪਤਾ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਤੋਂ ਵੱਡਾ ਅੰਗ ਹਨ। ਜੇ ਗੱਲ ਕਰੀਏ ਸੰਜੀਵ ਅਰੋੜਾ ਦੀ, ਸੰਜੀਵ ਅਰੋੜਾ ਵੱਲੋਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹਰ ਤਰ੍ਹਾਂ ਦੀ ਮਸ਼ੀਨਰੀ, ਮੰਤਰੀ, ਵਿਧਾਇਕ, ਅਫਸਰਸ਼ਾਹੀ ਪੂਰਾ ਤਾਮ ਝਾਮ ਚੁੱਕਿਆ ਜਾ ਰਿਹਾ ਹੈ। ਤੇ ਅਸੀਂ ਗੱਲ ਕਰਦੇ ਹਾਂ ਭਾਰਤ ਭੂਸ਼ਣ ਆਸ਼ੂ ਦੀ। ਭਾਰਤ ਭੂਸ਼ਣ ਆਸ਼ੂ ਅਤੇ ਸੰਜੀਵ ਅਰੋੜਾ ਦੇ ਵਿਚਕਾਰ ਜਿਹੜਾ ਹੈ ਮੁਕਾਬਲਾ ਹੋਵੇਗਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵੀ ਕਿਸੇ ਤੋਂ ਘੱਟ ਨਹੀਂ। ਇਧਰ ਹਾਕਮ ਧਿਰ ਹੈ, ਸੱਤਾਧਾਰੀ ਸਰਕਾਰ, ਸੱਤਾ ਦੀ ਧਿਰ ਹੈ, ਕਿਉਂਕਿ ਕੇਜਰੀਵਾਲ ਨੇ ਕਹਿ ਦਿੱਤਾ ਕਿ ਜਿਨ੍ਹਾਂ ਦੀ ਪਾਰਟੀ ਉਹਨਾਂ ਦਾ ਵਿਧਾਇਕ ਹੈ। ਲੇਕਿਨ ਭਾਰਤ ਭੂਸ਼ਣ ਕਹਿੰਦੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਹੈ ਸਿਰਫ ਕਾਂਗਰਸ ਪਾਰਟੀ ਦਾ, ਕਾਂਗਰਸ ਪਾਰਟੀ ਹੀ ਜਿੱਤੇਗੀ, ਮੂਧੜੇ ਮੂੰਹ ਡਿੱਗੇਗੀ ਆਮ ਆਦਮੀ ਪਾਰਟੀ। ਤੇ ਲੋਕ ਇਹ ਵੀ ਕਹਿ ਰਹੇ ਨੇ, ਜੇਕਰ ਭਾਰਤ ਭੂਸ਼ਣ ਆਸ਼ੂ ਇੱਥੋਂ ਬੁਰੀ ਤਰ੍ਹਾਂ ਹਾਰਦੇ ਨੇ ਤੇ ਭਾਰਤ ਭੂਸ਼ਣ ਆਸ਼ੂ ਜਾਣਗੇ ਭਾਰਤੀ ਜਨਤਾ ਪਾਰਟੀ ਦੇ ਵਿੱਚ, ਕਿਉਂਕਿ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਦੀ ਪੱਕੀ ਯਾਰੀ ਹੈ।
ਇੱਕ ਦੂਜੇ ਤੋਂ ਬਿਨਾਂ ਸਾਹ ਨਹੀਂ ਲੈਂਦੇ। ਦੇਖ ਲੈਣਾ, ਆ ਜਿੰਨੇ ਕੁ ਦਿਨ ਬਾਕੀ ਪਏ ਨੇ, ਸੂਤਰ ਦੱਸਦੇ ਨੇ ਕਿ ਕਿਸੇ ਨੇ ਵਿਰੋਧ ਵੀ ਨਹੀਂ ਕਰਨਾ ਇੱਕ ਦੂਜੇ ਦਾ, ਚਾਹੇ ਕਾਂਗਰਸ ਪਾਰਟੀ ਵੱਲੋਂ ਭਾਰਤ ਭੂਸ਼ਣ ਆਸ਼ੂ ਹੋਵੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਰਵਨੀਤ ਬਿੱਟੂ ਹੋਣ। ਜੇ ਗੱਲ ਕਰੀਏ ਅਸੀਂ ਹਾਕਮ ਧਿਰ ਦੀ, ਹਾਕਮ ਧਿਰ ਪੂਰੀ ਤਰ੍ਹਾਂ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ। ਮੁੱਛ ਦਾ ਸਵਾਲ ਬਣ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਇਹ ਜਿਮਨੀ ਚੋਣ। ਜੇਕਰ ਇਹ ਜਿਮਨੀ ਚੋਣ ਆਮ ਆਦਮੀ ਪਾਰਟੀ ਨਹੀਂ ਜਿੱਤਦੀ, ਤਾਂ ਫਿਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਇਸ ਗੱਲ ਦੀ ਆਸ ਨਾ ਰੱਖੇ ਕਿ ਅਸੀਂ ਰਿਪੀਟ ਕਰਾਂਗੇ, ਸਾਡੀ ਦੂਸਰੀ ਵਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣੇਗੀ। ਜੇ ਗੱਲ ਕਰੀਏ ਪਿੰਡਾਂ ਦੇ ਵਿੱਚ ਜਿੰਨਾ ਕੁ ਵਿਰੋਧ ਹੋ ਰਿਹਾ ਹੈ, ਆਲਰੇਡੀ ਅੰਦਾਜ਼ਾ ਲੱਗ ਚੁੱਕਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ। ਜਿਸ ਤਰ੍ਹਾਂ ਬਾਗੀ ਬਗਾਵਤ ਕਰ ਰਹੇ ਨੇ, ਬਾਗੀ ਕਹਿੰਦੇ ਨੇ ਕਿ ਦਿੱਲੀ ਲੌਬੀ ਵਾਲਿਆਂ ਨੂੰ ਅਸੀਂ ਡੇਰੇ ਨਹੀਂ ਲਾਉਣ ਦਿਆਂਗੇ। ਜੇਕਰ ਦਿੱਲੀ ਵਾਲਿਆਂ ਦੇ ਡੇਰੇ ਪੰਜਾਬ ਦੇ ਵਿੱਚ ਰਹਿਣਗੇ ਤਾਂ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲੇਗਾ। ਯਾਨੀ ਕਿ ਪੂਰੀ ਕਾਂਟੇ ਦੀ ਟੱਕਰ ਹੈ ਭਾਰਤ ਭੂਸ਼ਣ ਆਸ਼ੂ ਅਤੇ ਸੰਜੀਵ ਅਰੋੜਾ ਦੇ ਵਿਚਕਾਰ। ਜਿਹੜੀ ਹੈ ਤੀਜੇ ਨੰਬਰ ਤੇ ਆਵੇਗੀ ਭਾਰਤੀ ਜਨਤਾ ਪਾਰਟੀ, ਕਿਉਂਕਿ ਆਧਾਰ ਹੈ ਵੱਡਾ ਜੀਵਨ ਗੁਪਤਾ ਦਾ ਹਲਕਾ ਲੁਧਿਆਣਾ ਦੇ ਵਿੱਚ, ਅਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਚੌਥੇ ਨੰਬਰ ਤੇ ਮੰਨੀ ਜਾ ਰਹੀ ਹੈ। ਕਿਉਂ ਮੰਨੀ ਜਾ ਰਹੀ ਹੈ? ਹਾਲਾਂਕਿ ਖੇਤਰੀ ਪਾਰਟੀ ਹੈ, 30 ਤੋਂ 40% ਵੋਟ ਹੈ ਸਿੱਖ ਭਾਈਚਾਰੇ ਦੀ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਦੋ ਧੜਿਆਂ ਦੇ ਵਿੱਚ ਵੰਡਿਆ ਜਾਣਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਮੁਨੱਕਰ ਹੋਣਾ, ਭਗੌੜੇ ਹੋਣਾ, ਇਸ ਕਰਕੇ ਕੌਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਵੋਟ ਨਾ ਮਾਤਰ ਦੇ ਬਰਾਬਰ ਹੀ ਪਾਵੇਗੀ, ਕਿਉਂਕਿ ਕੌਮ ਵੱਲੋਂ ਹਾਲੇ ਰਿਸਪੌਂਸ ਨਹੀਂ ਮਿਲ ਰਿਹਾ ਜਿੰਨੀ ਦੇਰ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਨ ਸੁਖਬੀਰ ਸਿੰਘ ਬਾਦਲ। ਧੰਨਵਾਦ।